ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤਲਵਾੜੇ ਦੇ ਵਿੱਚ ਹਾਂ। ਇੱਥੇ ਇੱਕ ਸਕੂਲ ਦਾ ਮਸਲਾ ਹੈ। ਆ ਵਿਖਾਈਂ ਸ਼ੇਰਾ, ਜਾ ਰਹੇ ਮੈਮੋਰੰਡਮ ਦੇ ਅੱਗੇ ਤੇ ਪਿੱਛੇ ਵੀ ਵਿਖਾ ਦੇ ਇੱਕ ਵਾਰੀ ਘੁਮਾ ਕੇ। ਇਹ ਅਸੀਂ ਕਿਉਂ ਜਾ ਰਹੇ ਹਾਂ ਇੱਥੇ? ਇੱਕ ਤਾਂ ਇਸ ਸਕੂਲ ਨੂੰ ਪੇਰੈਂਟਸ ਦੀ, ਟੀਚਰਾਂ ਦੀ, ਬੱਚਿਆਂ ਦੀ ਮਰਜ਼ੀ ਤੋਂ ਬਿਨਾਂ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ। ਸਰਵ ਅਧਿਕਾਰੀ ਇਹ RSS ਦਾ ਹੀ ਅੱਗੇ ਇੱਕ ਸਕੂਲ ਕਹਿ ਲਓ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਹਦੇ 'ਚ ਇਹ ਏਜੰਡਾ ਚਲਾ ਸਕਣ ਆਪਦਾ। ਏਜੰਡਾ ਕੀ ਹੈ? ਇੱਥੇ ਬੱਚੇ ਪੜ੍ਹੇ ਸੀਗੇ, ਉਹਨੇ ਗੱਲ ਦੱਸੀ, ਉਹ ਆਂਹਦੇ ਜੀ ਮੈਂ ਦੋਨਾਂ ਸਕੂਲਾਂ 'ਚ ਪੜ੍ਹੀ ਹਾਂ, ਇੱਕ 'ਚ ਨਫ਼ਰਤ ਸਿਖਾਈ ਜਾਂਦੀ ਹੈ ਤੇ ਇੱਥੇ ਮੁਹੱਬਤ। ਇਹ ਬੱਚੇ ਨੇ 10 ਤਰੀਕ ਨੂੰ ਬੋਲੀ ਸੀ ਗੱਲ, ਜਿਹਦੇ ਕਰਕੇ ਅੱਜ ਅਸੀਂ ਇੱਥੇ ਵੀ ਹਾਂ। ਖੈਰ ਸੰਨੀ ਮਹਿਤੇ ਹੋਰੀਂ ਤੇ ਸਾਰੀ ਜੋ ਜੁਆਇੰਟ ਕਮੇਟੀ ਹੈ ਸਾਡੇ ਨਾਲ ਯੂਨੀਵਰਸਿਟੀ ਦੇ ਵਿੱਚ ਲੜੀ ਹੈ ਰਲ ਕੇ, ਜਾਂ ਕਹਿ ਲਓ ਅਸੀਂ ਸਾਰਿਆਂ ਨੇ ਰਲ ਕੇ ਉਹ ਅੰਦੋਲਨ ਨੂੰ ਵਧਾਇਆ ਤੇ ਜਿੱਤਿਆ ਵੀ ਫਾਈਨਲੀ। ਅੱਜ ਇੱਥੇ ਆਏ ਹਾਂ ਕਿ ਸਕੂਲ ਨੂੰ ਬਚਾ ਸਕੀਏ। BBMB ਵਾਲੇ ਕਹਿੰਦੇ ਜੀ ਸਾਡੇ ਕੋਲ ਪੈਸੇ ਹੈ ਨਹੀਂ। ਅਸੀਂ ਤਾਂ ਕਹਿ ਰਹੇ ਉਹਨਾਂ ਨੂੰ ਛੱਡੋ BBMB, ਛੱਡੋ ਬੰਨ੍ਹ ਵੀ ਪੰਜਾਬ ਕਾਬੂ ਕਰੇ, ਪੰਜਾਬ ਦੇ ਹਵਾਲੇ ਕਰੋ, ਅਸੀਂ ਬੰਨ੍ਹ ਵੀ ਚਲਾਵਾਂਗੇ, ਇਹ ਵੀ ਸਕੂਲ ਵੀ ਚਲਾਵਾਂਗੇ। ਤੁਹਾਡੀ ਮਰਜ਼ੀ ਨਾਲ ਨਹੀਂ ਚੱਲਣਾ ਕਿ ਇੰਨਾ ਕੁ ਹਿੱਸਾ ਕਰ ਲਈਏ ਤੇ ਇੰਨਾ ਕੁ ਨਾ ਕਰ ਲਈਏ। ਅੱਜ ਅਸੀਂ ਕਹਿ ਵੀ ਦਿੱਤਾ ਹੈ ਕਿ ਬੰਦੇ ਦੇ ਪੁੱਤ ਬਣ ਕੇ ਪੇਰੈਂਟਸ ਦੀ ਤੇ ਬੱਚਿਆਂ ਦੀ ਗੱਲ ਮੰਨ ਲਓ, ਨਹੀਂ ਤਾਂ ਫਿਰ ਅਸੀਂ ਉਵੇਂ ਹੀ ਕਰਾਂਗੇ ਜਿਵੇਂ ਬਾਕੀ ਪੰਜਾਬ ਦੀ ਜਗ੍ਹਾ ਇੱਕ ਸਿਸਟਮ ਬਣਾਤਾ ਹੈ ਕਿ ਜਿੱਥੇ ਕੋਈ ਧੱਕਾ ਹੋਵੇ, ਇਹਨਾਂ ਨੂੰ ਵੀ ਕਿਹਾ ਸਾਰਿਆਂ ਨੂੰ ਕਿ ਜਿੱਥੇ ਮੁਕਤਸਰ ਲੋੜ ਹੋਵੇ ਤਾਂ ਤੁਸੀਂ ਆਉਣਾ ਹੈ, ਤੇ ਚੰਡੀਗੜ੍ਹ ਵਾਲੇ ਜਲੰਧਰ ਜਾਣਗੇ ਤੇ ਜਲੰਧਰ ਵਾਲੇ ਇੱਥੇ ਆਉਣਗੇ। ਸੋ ਇਹ ਵਾਰਨਿੰਗ ਦੇਤੀ ਹੈ। ਹੁਣ ਅਸੀਂ ਚੱਲੇ ਮੈਮੋਰੰਡਮ ਦੇਣ। ਇਹਨਾਂ ਦੇ ਚੀਫ ਇੰਜੀਨੀਅਰ ਨੇ, ਕੀ ਨਾਂ ਕੀ ਉਹਨਾਂ ਦਾ?
ਰਕੇਸ਼ ਗੁਪਤਾ ਜੀ।
ਰਕੇਸ਼ ਗੁਪਤਾ ਜੀ, ਉਹਨਾਂ ਨੂੰ ਕਹਿਣ ਚੱਲੇ ਕਿ ਸਹੀ ਕਰ ਲਓ, ਨਹੀਂ ਤਾਂ ਤੁਹਾਡੀ ਬਿਡਿੰਗ ਸ਼ਿਡਿੰਗ ਅਸੀਂ ਹੋਣ ਨਹੀਂ ਦੇਣੀ ਜਿਹੜੀ ਬਾਅਦ ਚ ਹੋ ਰਹੀ ਹੈ। ਇੱਕ ਵਾਰੀ ਫੇਰ ਵਿਖਾਈਂ ਸ਼ੇਰਾ ਕਿਵੇਂ ਹੁੰਮ ਹੁਮਾ ਕੇ ਸੰਗਤ ਆਈ ਹੋਈ ਹੈ। ਇੱਧਰ ਵੀ ਵਿਖਾ ਦੇ ਇੱਕ ਵਾਰੀ। ਔਰ ਇੱਕ ਜੋ ਸਭ ਤੋਂ ਜ਼ਰੂਰੀ ਗੱਲ ਹੈ ਅਚੀਵ ਕਰਨੀ ਹੈ ਅਸੀਂ, ਕਿ ਇਹ ਪੰਜਾਬੀਅਤ ਦੀ ਜਿੱਤ ਹੋਊਗੀ ਇਹ ਜਿੱਤ ਕੇ, ਚਾਹੇ ਸਾਡੇ ਸਨਾਤਨੀ ਭਰਾ ਹੋਣ, ਚਾਹੇ ਪੰਜਾਬੀ ਮੁਸਲਮਾਨ ਹੋਣ, ਜਾਂ ਈਵਨ ਕ੍ਰਿਸਚੀਅਨਿਟੀ ਹੋਵੇ, ਜਿਹੜੇ ਪੰਜਾਬੀ ਨੇ, ਇਹ ਅਸੀਂ ਇੱਕ ਹੈ ਸਾਰੇ, ਸਾਡੇ ਹਿੱਤ ਵੀ ਇੱਕ ਨੇ ਔਰ ਸਾਨੂੰ ਇੱਕ ਦੂਜੇ ਦਾ ਸਾਥ ਦੇ ਕੇ ਲੜਨਾ ਹੈ ਔਰ ਆਪਦੀਆਂ ਮੰਗਾਂ ਮਨਵਾ ਕੇ ਪੰਜਾਬ ਨੂੰ ਉਵੇਂ ਹੀ ਪਹਿਲੇ ਨੰਬਰ ਦਾ ਸੂਬਾ ਬਣਾਉਣਾ ਜਿਵੇਂ ਹੁੰਦਾ ਸੀ, ਜਿਹਦਾ ਇਹਨਾਂ ਨੇ ਸੱਤਿਆਨਾਸ਼ ਕਰਤਾ ਹੈ। ਇੱਕ ਵਾਰੀ ਵਿਖਾ ਦੇ ਭਾਈ ਸਾਰੇ ਆਪਣੇ ਬੰਦੇ। ਜੁਝਾਰ ਜੀ, ਕਹਿ ਲਓ ਕੁਛ।
ਹਾਂਜੀ, ਬਿਲਕੁਲ। ਇੱਥੇ ਅੱਜ ਗੱਲ ਚੱਲਦੀ ਸੀ, ਕਹਿੰਦੇ ਨਰੇਗਾ ਦੇ ਨਾਂ ਤੇ, ਰਾਮ ਜੀ ਦੇ ਨਾਂ ਤੇ ਰੱਖਤੀ ਨਰੇਗਾ। ਤੇ ਇਹਨਾਂ ਦਾ ਕੰਮ ਕੀ ਆ? ਰਾਮ ਨਾਮ ਜਪਣਾ, ਪਰਾਇਆ ਮਾਲ ਆਪਣਾ। ਸਾਨੂੰ ਧਰਮਾਂ ਦੇ ਨਾਂ ਤੇ ਲੜਾ ਕੇ ਤੇ ਧਰਮ ਜਿਹੜੇ ਕਾਨੂੰਨ ਲਿਆਉਂਦੇ ਆ, ਉਹ ਕੋਆਪਰੇਟਿਵ ਘਰਾਣਿਆਂ ਦੇ ਹੱਕ 'ਚ।
ਜਿਸ ਤਰ੍ਹਾਂ ਹੁਣੇ ਉੱਥੇ ਗੱਲ ਚੱਲੀ ਸੀ ਮੀਟਰਾਂ ਦੀ, ਬਿਜਲੀ ਦੇ ਮੀਟਰ ਜਿਹੜੇ ਸਮਾਰਟ ਮੀਟਰ ਹੁਣ ਲੱਗਣ ਜਾ ਰਹੇ ਆ, ਉਹ ਕਿਹਦੇ ਹੱਕ 'ਚ ਆ? ਅਡਾਨੀਆਂ ਅੰਬਾਨੀਆਂ ਦੇ ਹੱਕ 'ਚ। ਐਦਾਂ ਹੀ ਇਹ DAV school ਆ ਜਿਹੜਾ ਪ੍ਰਾਈਵੇਟ ਇਹਨੂੰ ਕਰਨ ਜਾ ਰਹੇ ਆ, ਕੋਆਪਰੇਟਿਵ ਘਰਾਣਿਆਂ ਦੇ ਹੱਕ 'ਚ ਚੱਲ ਰਹੀਆਂ ਇਹ ਸਰਕਾਰਾਂ। ਸੋ ਇਸੇ ਸਬੰਧ ਵਿੱਚ ਅੱਗੇ ਤਾਂ ਕਹਿੰਦੇ ਹੁੰਦੇ ਸੀ ਪਿੰਡਾਂ ਵਾਲੇ ਧਰਨੇ ਲਾਉਂਦੇ ਆ, ਪਿੰਡਾਂ ਵਾਲੇ ਵਿਹਲੇ ਆ। ਹੁਣ ਆਹ ਸ਼ਹਿਰਾਂ ਵਾਲੇ ਵੀ ਇਹਨਾਂ ਨੇ ਆਪਣੇ ਕੰਮ ਤੋਰ ਲਏ ਆ ਤੇ ਇੱਥੋਂ ਉਹਨਾਂ ਦੀ ਸਕੂਲਿੰਗ ਹੋ ਰਹੀ ਆ। ਹੁਣ ਅੱਗੇ ਅੱਗੇ ਵਧਣਾ ਹੀ ਆ ਕੰਮ, ਜੇ ਤੁਸੀਂ ਜਾਗ ਜਾਓਗੇ। ਮੈਂ ਤਾਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਸਿਆਸੀ ਲੀਡਰ ਜਿਹੜੀਆਂ ਗਿਲਜਾਂ ਇਕੱਠੀਆਂ ਹੋਈਆਂ ਖਾ ਰਹੇ ਆ ਰਲ ਕੇ, ਤਾਂ ਛੇਤੀ ਸਮਝ ਜਾਓਗੇ ਤਾਂ ਵਧੀਆ ਆ, ਨਹੀਂ ਆ ਲੋਕਾਂ ਨੇ ਡੰਡਿਆਂ 'ਚ ਝੰਡੇ ਤਾਂ ਪਾ ਲਏ, ਅੱਗੇ ਪੇਂਡੂ ਸੀ, ਹੁਣ ਸ਼ਹਿਰੀ ਵੀ ਤੁਰ ਪਏ ਆ। ਸੋ ਇਹ ਬਹੁਤਾ ਟਾਈਮ ਨਹੀਂ ਹੁਣ ਤੁਹਾਡਾ, ਇਹ ਆਉਣ ਵਾਲਾ ਹੁਣ ਟਾਈਮ, ਇਹ ਆਮ ਪਬਲਿਕ ਦੀ ਸਰਕਾਰ ਚੱਲਣੀ ਆ, ਹੁਣ ਤੁਹਾਡੀਆਂ ਜਿਹੜੀਆਂ ਸਰਕਾਰਾਂ ਇਹ ਨਹੀਂ ਹੁਣ ਚੱਲਣੀਆਂ।
ਅੱਛਾ, ਮਨਰੇਗਾ ਦੀ ਤੇ ਆਪਣੀ ਜਿਹੜੀ PCS ਦੇ ਲੈਵਲ ਤੇ ਜੋ ਇਹਨਾਂ ਨੇ ਗੜਬੜ ਕੀਤੀ ਹੈ, ਉਹਦੀ ਗੱਲ ਬਾਅਦ ਚ ਕਰਾਂਗੇ ਡਿਟੇਲ ਚ।
ਹਾਂਜੀ।
ਇਹ ਲੋਕਲ ਇੱਕ, ਅੱਛਾ, ਗੁਰਦੁਆਰਾ ਸਾਹਿਬ ਦਾ ਵਿਖਾ ਦੀਂ ਸ਼ੇਰਾ। ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ, ਸੈਕਟਰ 2 ਤਲਵਾੜਾ।
ਸੈਕਟਰ 2 ਤਲਵਾੜਾ।
ਤਾਂ ਇਹ ਲੋਕਲ ਨੇ, ਇੱਥੋਂ ਦੇ ਨੇ। ਤੁਹਾਡਾ ਕੀ ਖਿਆਲ ਹੈ, ਕੁਝ ਕਹਿਣਾ ਚਾਹੋਗੇ? ਇਹ ਸਾਡੇ, ਮੈਂ ਭੁੱਲ ਗਿਆ, ਇਹਨਾਂ ਨੇ ਮੈਨੂੰ ਹੁਣ ਦੱਸਿਆ ਕੋਲੇ ਆ ਕੇ, ਇਹ ਸਾਡੇ ਹਰ ਅੰਦੋਲਨ 'ਚ ਇੱਥੋਂ ਚੱਲ ਕੇ ਆਉਂਦੇ ਰਹੇ, ਚਾਹੇ ਲੁਧਿਆਣੇ ਹੋਵੇ, ਚਾਹੇ ਕਿਤੇ ਵੀ ਹੋਵੇ। ਕਹੋ ਦੋ ਸ਼ਬਦ ਕੇਰਾਂ। ਕਹਿ ਦਿਓ ਕੋਣੀ ਇੱਕ ਅੱਧੀ ਵਾਰੀ ਕੁਝ ਜੋ ਜੀ ਕਰਦਾ, ਨਾਂ ਦੱਸੋ ਆਪਦਾ।
ਮੇਰਾ ਨਾਮ ਜੀ ਕੁਲਦੀਪ ਚੰਦ ਸ਼ਰਮਾ।
ਚਲੋ, ਜਿਉਂਦੇ ਵਸਦੇ ਰਹੋ ਔਰ ਅਸੀਂ ਤੁਹਾਡੇ ਨਾਲ ਆ, ਤੁਸੀਂ ਵੀ ਐਂ ਨਾਲ ਰਹਿਣਾ ਹੈ। ਸਭ ਇੱਥੋਂ ਦੇ ਲੋਕਲ ਲੋਕ ਨੇ। ਚੰਗਾ ਜੀ, ਸਾਥ ਦਿਓ ਜੇ, ਸਕੂਲ ਬਚਾਉਣਾ ਆਪਾਂ।